ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਫਰ Parvir Family vlogs ਦੇ ਵਿੱਚ। ਤੇ ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਹੈ? ਤੇ ਆਸ ਕਰਦੇ ਹਾਂ ਕਿ ਸਾਰੇ ਆਪੋ ਆਪਣੇ ਘਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਫੇਰ ਲੇਟ ਹਾਂ ਜੀ, ਟਾਈਮ ਹੋ ਗਿਆ ਜੀ ਸਾਢੇ ਪੰਜ ਦਾ। ਤੇ ਕੀ ਕਰੀਏ ਜੀ, ਬਸ ਆਹੀ ਕੰਮ ਧੰਦੇ, ਕਦੇ ਕੁਛ ਕਦੇ ਕੁਛ। ਇੱਕ ਸਾਡੀ ਹੈਲਪਰ ਭੈਣ ਨਹੀਂ ਆ ਰਹੀ। ਤੇ ਹੁਣ ਇਸ ਟਾਈਮ ਮੈਂ ਵਲੌਗ ਸ਼ੁਰੂ ਕਰਿਆ, ਸਾਰਾ ਕੰਮ ਪਸ਼ੂਆਂ ਦਾ ਨਿਬੜ ਗਿਆ ਸੀ, ਮੈਂ ਕੱਟਣ ਲੱਗੀ ਸੀ ਸਬਜ਼ੀ। ਤੇ ਸਾਡੇ ਤੇਜਿੰਦਰ ਵੀਰ ਹੁਣੇ ਟਿਊਸ਼ਨ ਤੋਂ ਆ ਗਏ, ਇਹ ਜਾਂਦੇ ਹੁੰਦੇ ਆ ਤਿੰਨ ਵਜੇ। ਅੱਜ ਕਰਦੇ ਕਰਦੇ ਸਵਾ ਸਿੜਤਾ, ਚਲੋ ਚੰਗਾ ਹੋਇਆ। ਲਓ ਜੀ, ਪ੍ਰਵੀਰ ਆਪਣਾ ਕਰ ਰਿਹਾ ਨਹਾਈ ਨਹਾਈ। ਕੱਲ੍ਹ ਤਾਂ ਸੀਗੀ ਠੰਡ, ਇਹਨੂੰ ਬੱਠਲ 'ਚ ਨਹੀਂ ਬਹਾਇਆ, ਤੇ ਅੱਜ ਬਸ ਇਹਨੂੰ ਟਿਕਾਉਣ ਦਾ ਹੀ ਇੱਕ ਤਰੀਕਾ ਹੈ। ਜਦੋਂ ਕੋਈ ਕੰਮ ਹੁੰਦਾ ਇਹਨੂੰ ਜਾਂ ਤਾਂ ਬੱਠਲ 'ਚ ਬਿਠਾ ਦਈਦਾ, ਜਾਂ ਇਹਦੀ ਆਹ ਸਾਈਕਲ ਇਹਦੇ ਵਿੱਚ ਬਿਠਾ ਦਈਦਾ, ਫਿਰ ਇਹ ਤੋਂ ਬਾਹਰ ਤਾਂ ਨਿਕਲਿਆ ਨਹੀਂ ਜਾਂਦਾ, ਉੱਥੇ ਹੀ ਖੇਡੀ ਜਾਂਦਾ ਬੈਠਾ। ਤੇ ਇੱਧਰ ਤੇਜਿੰਦਰ ਵੀਰ ਨੇ ਆਉਣ ਸਾਰ ਵਧਾ ਲਿਆ ਕੰਮ, ਚੀਜ਼ ਸਿੱਟਤੀ ਬਾਹਰ। ਤੇ ਚਲੋ ਜੀ, ਮੈਂ ਕੱਟਣ ਲੱਗੀ ਹਾਂ ਸਬਜ਼ੀ। ਸਬਜ਼ੀ ਬਸ ਕੋਈ ਨਹੀਂ ਸੀਗੀ, ਸਬਜ਼ੀ ਹੁਣ ਕੋਈ ਵੀ ਨਹੀਂ ਹੁੰਦੀ ਹੈਗੀ, ਕੱਦੂਆਂ ਨੂੰ ਵੀ ਰੋਜ਼ ਜੀ ਨਹੀਂ ਕਰਦਾ। ਤੇ ਅੱਜ ਉਹਨਾਂ ਕੋਲ ਇੱਕ ਸੁੱਕੀਆਂ ਸਬਜ਼ੀਆਂ ਮੇਰੇ ਹਿਸਾਬ 'ਚ ਨਹੀਂ ਆਉਂਦੀਆਂ, ਕਿਉਂਕਿ ਮੇਰੇ ਜੀ ਭੁਰੀਆਂ ਪਈਆਂ ਨੇ ਜਾੜਾਂ। ਪਤਾ ਨਹੀਂ ਪ੍ਰਵੀਰ ਹੋਣ ਤੋਂ ਪਹਿਲਾਂ ਸਾਰਾ ਕੁਝ ਸੈੱਟ ਸੀਗਾ, ਜਦੋਂ ਇਹ ਹੋਇਆ ਤੇ ਉਦੋਂ ਮੁੜ ਕੇ ਵਾਲ ਵੀ ਚਿੱਟੇ ਹੋ ਗਏ, ਜਾੜਾਂ ਭੁਰਨ ਲੱਗ ਗਈਆਂ, ਤੇ ਬਸ ਸਾਰਾ ਕੁਝ ਹੋਰ ਹੀ ਕੋਝਾ ਹੋ ਗਿਆ। ਸੁੱਕੀ ਸਬਜ਼ੀ ਮੇਰੇ ਸੈੱਟ ਨਹੀਂ ਆਉਂਦੀ। ਬਾਹਲੇ ਕਹਿੰਦੇ ਜਾੜਾਂ ਭਰਾ ਲਓ, ਕੋਈ ਕਹਿੰਦਾ ਨਾ ਭਰਾਓ, ਨਿਕਲ ਜਾਂਦਾ ਮਸਾਲਾ, ਪਤਾ ਨਹੀਂ ਕਿਵੇਂ ਕੁਛ। ਤੇ ਮੈਂ ਕੱਟਣ ਲੱਗੀ ਹਾਂ ਗੰਢੇ। ਅੱਜ ਪਿਆਜ਼ਾਂ ਦੀ ਸਬਜ਼ੀ ਬਣਾਵਾਂਗੇ। ਬਸ ਪਿਆਜ਼ ਵਧੀਆ ਲੱਗਦੇ ਆ ਵੈਸੇ, ਪਿਆਜ਼ ਭੁੰਨ ਕੇ ਵਿੱਚ ਦੁੱਧ ਪਾ ਕੇ ਬਹੁਤ ਵਧੀਆ ਸਬਜ਼ੀ ਬਣਦੀ ਹੈ। ਸਭ ਤੋਂ ਬੈਸਟ ਇਹੀ ਚੀਜ਼ ਹੁੰਦੀ ਹੈ, ਨਾਲੇ ਤਾਂ ਹਲਕੀ ਹੈ, ਕੋਈ ਜ਼ਿਆਦਾ ਤੇਜ਼ਾਬ ਨਹੀਂ ਬਣਦਾ ਹੈਗਾ, ਤੇ ਨਾਲੇ ਬਹੁਤ ਛੇਤੀ ਬਣ ਜਾਂਦੀ ਹੈਗੀ। ਤੇ ਇੱਕ ਅੱਜ ਚੌਦੇ ਦਾ ਦਿਨ ਹੈਗਾ, ਅਸੀਂ ਜਿੱਦੇ ਚੌਦੇ ਹੁੰਦੇ ਆ ਸ਼ਾਮ ਨੂੰ ਥੇਈ ਰੱਖਦੇ ਹੁੰਦੇ ਹੈਗੇ। ਸੁਬਾਹ ਲੱਸੀ ਪਾ ਕੇ ਆਏ ਸੀਗੇ, ਤੇ ਬਣਾਉਣਾ ਕੁਛ, ਚਾਹੇ ਤਾਂ ਖੀਰ ਦੇਖਦੇ ਆ, ਚਾਹੇ ਸੇਵੀਆਂ ਬਣਾ ਲਾਂਗੇ। ਤੇ ਬਾਕੀ ਬੱਚਿਆਂ ਦੀ ਫਰਮਾਇਸ਼ ਹੈ, ਜਿਹੜਾ ਕੁਛ ਕਹਿਣਗੇ ਆਪਾਂ ਤਾਂ ਉਹੀ ਬਣਾ ਦੇਣਾ ਗਾ। ਤੇ ਚਲੋ ਜੀ, ਛੇਤੀ ਛੇਤੀ ਮੈਨੂੰ ਐਂ ਹੁੰਦਾ ਪ੍ਰਵੀਰ ਛੋਟਾ ਕਰਕੇ ਵੀ ਸ਼ਾਮ ਦੇ ਟਾਈਮ ਤੇ, ਜਿਵੇਂ ਸੁਬਾਹ ਵੀਰ ਗਿਆ ਸਾਰਾ ਕੰਮ ਲੇਟ ਹੋ ਗਿਆ, ਬਸ ਥੋੜ੍ਹਾ ਜਿਹਾ ਡਿੱਗ ਪਿਆ, ਬਸ ਉੱਥੋਂ ਹੀ ਵੀਰ ਗਿਆ। ਫਿਰ ਰੋਟੀ ਵੀ ਅਸੀਂ ਮਸਾਂ ਬਣਾਈ, ਮਨ ਸਿਰ 'ਤੇ ਨਹੀਂ ਚੱਕਿਆ, ਬਸ ਉਦੋਂ ਮੁੜ ਕੇ ਸਾਰਾ ਕੰਮ ਉਲਝ ਪੁਲਝ ਹੀ ਗਿਆ। ਤੇ ਠੀਕ ਹੈ ਜੀ, ਪਿਆਜ਼ ਕੱਟਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਨਾ ਪੁੱਤ, ਇਹ ਫਿਰ ਐਵੇਂ ਉੱਠਣ ਲੱਗ ਜੂਗਾ, ਫਿਰ ਡਿੱਗਣ ਲੱਗ ਜੂਗਾ ਵਿੱਚੋਂ। ਨਾ ਨਾ,
ਜਾਣ ਕੇ ਪੈਰ ਮਾਰਦਾ ਤਾਂ ਹਰ।
ਪੈਰ ਨਹੀਂ ਮਾਰਦਾ, ਡਿੱਗੂਗਾ ਵੀ।
This is called.
ਬੈਠ ਜਾਓ ਪ੍ਰਵੀਰ, ਬੈਠ ਜਾਓ ਪ੍ਰਵੀਰ, ਬੈਠ ਜਾਓ ਪੁੱਤ, ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ। ਉਹ ਬਹਿ ਗਿਆ।
ਮੈਂ ਤਾਂ ਬਹੁਤ ਆਈ ਸੀ।
ਇੱਕ ਇਹ ਨੋ ਬਹੁਤ ਕਹਿੰਦਾ ਗਾ, ਜਦੋਂ ਕੋਈ ਗੱਲ ਹੁੰਦੀ ਹੈ ਨਾ ਆਪ ਮਨਾਉਣੀ ਹੈ ਫਿਰ ਤਾਂ ਕਹਿੰਦਾ ਨੋ, ਜੇ ਆਪਾਂ ਕਹਿ ਦਈਏ ਨੋ ਫਿਰ ਇਹਨੇ ਕੋਈ ਸੁਣਨੀ ਨਹੀਂ ਹੈਗੀ, ਬਸ ਆਪਦੀ ਮਰਜ਼ੀ ਕਰਨੀ ਹੈ। ਦੀਦੀ ਨੂੰ ਕਹਿ ਦੇ ਪੁੱਤ, ਕਹੇ ਦੀਦੀ ਨੋ। ਪਤਾ ਨਹੀਂ ਕਿੱਥੋਂ ਸਿੱਖ ਗਿਆ, ਅਸੀਂ ਸਿਖਾਇਆ ਨਹੀਂ ਹੈਗਾ, ਆਪਣੇ ਆਪ ਹੀ ਸਿੱਖ ਗਿਆ।
ਇੱਕ ਤਾਂ ਕੀ ਕਰੀਏ, ਬਸ ਆਹੀ ਦੁੱਖ ਦੇ ਸੁੱਖ ਦੇ ਸੈੱਟ ਹੀ ਨਹੀਂ ਆਉਂਦੇ ਹੈਗੇ। ਘਰਾਂ 'ਚ ਸਾਡੇ ਦੋ ਤਿੰਨ ਮਰਗਾਂ ਹੋ ਗਈਆਂ, ਬਸ ਉਹਦਾ ਕਰਕੇ ਚਿੱਤ ਜਿਹਾ ਥੋੜ੍ਹਾ ਜਿਹਾ ਐਂ ਜੇ ਰਹਿੰਦਾ। ਇੱਕ ਸਾਡੇ ਭੈਣ ਨੇਗੇ, ਸਾਡੇ ਨੇੜੇ ਘਰ ਆ, ਉਹਨੇ ਉਹਨਾਂ ਦੇ ਮੁੰਡੇ ਨੇ ਸਾਡਾ ਬਹੁਤ ਸਾਥ ਦਿੱਤਾ ਜਦੋਂ ਮੰਨ ਲਓ ਪ੍ਰਵੀਰ ਹੋਣ ਵਾਲਾ ਸੀਗਾ, ਸਾਰੀ ਹੈਲਪ ਕਰਨੀ ਵੀਰ ਨੇ। ਚਲੋ ਉਹਦੇ ਵੀ ਮਹਾਰਾਜ ਨੇ ਸੁਣ ਲਈ, ਬੇਟੇ ਦੀ, ਪੁੱਤਰ ਦੀ ਦਾਤ ਦਿੱਤੀ ਆ। ਉਹ ਭੈਣ ਚੰਗੇ ਭਲੇ ਸੀਗੇ ਵਧੀਆ, ਅਤੇ ਇੱਕਦਮ ਪਤਾ ਨਹੀਂ ਕੀ ਹੋਇਆ, ਡਿੱਗ ਪਏ ਅਤੇ ਹੁਣ ਪੀ ਜੀ ਆਈ ਲੈ ਕੇ ਜਾ ਰਹੇ ਹੈਗੇ। ਅਤੇ ਵਾਹਿਗੁਰੂ ਜੀ ਤੰਦਰੁਸਤੀ ਬਖਸ਼ਣ। ਆਪਾਂ ਤਾਂ ਇਹੀ ਕਹਿੰਦੇ ਹਾਂ, ਸਾਰਿਆਂ ਦੀ ਆਪੋ ਆਪਣੇ ਥਾਂ ਬਹੁਤ ਜ਼ਰੂਰਤ ਹੁੰਦੀ ਹੈ ਨਾ। ਵਾਹਿਗੁਰੂ ਜੀ ਸਾਰਿਆਂ ਨੂੰ ਸਹੀ ਸਲਾਮਤ ਰੱਖਣ। ਅਤੇ ਚਲੋ ਜੀ, ਮੈਂ ਕੱਟਦੀ ਹਾਂ ਪਿਆਜ਼, ਫਿਰ ਟਾਈਮ ਨਾਲ ਬਣਾਵਾਂਗੇ ਸਬਜ਼ੀ। ਅਤੇ ਨਾਲੇ ਕੁਛ ਥੋੜ੍ਹਾ ਜਿਹਾ ਬਸ ਮਨ ਤਾਂ ਨਹੀਂ ਕਰਦਾ ਜੀ, ਇੱਕ ਬਸ ਰੱਖਣੀ ਪੈਂਦੀ ਹੈ ਥੇਈ ਹੈ ਨਾ, ਅਤੇ ਤਾਂ ਕਰਕੇ ਅਤੇ ਕੁਛ ਮਾੜਾ ਮੋਟਾ ਬਣਾ ਲਾਂਗੇ। ਅਤੇ ਸਾਡੀ ਹੈਲਪਰ ਭੈਣ ਆ ਗਈ ਆ ਹੁਣ, ਇਹਦਾ ਕੋਈ ਪਤਾ ਹੀ ਨਹੀਂ ਲੱਗਦਾ ਹੈਗਾ, ਕਈ ਵਾਰੀ ਸੁਬਾਹ ਆ ਜਾਂਦੀ ਹੈ, ਅਤੇ ਕਿਉਂਕਿ ਹੁਣ ਬੱਚਾ ਛੋਟਾ ਕਰਕੇ ਹੀ ਕੰਮ ਦਾ ਕੋਈ ਹਿਸਾਬ ਕਿਤਾਬ ਨਹੀਂ ਰਹਿੰਦਾ। ਹੋ ਜੇ ਤਾਂ ਸਾਰਾ ਹੋ ਜੇ, ਨਹੀਂ ਫਿਰ ਸਾਰਾ ਹੀ ਰਹਿ ਜਾਂਦਾ ਗਾ। ਅਸੀਂ ਸਰਦੀਆਂ ਵਿੱਚ ਨੌ ਨੌ ਵਜੇ ਸ਼ਾਮ ਨੂੰ ਵੀ ਰੋਟੀ ਖਾਧੀ ਹੈ, ਨੌ ਵਜੇ ਕਿੰਨਾ ਹਨੇਰਾ ਹੋ ਜਾਂਦਾ ਹੈ ਨਾ। ਮੈਂ ਜਮਾਂ ਵਰਿਆ ਕੇ ਇਹਨੂੰ ਸਮਾ ਕੇ ਫੇਰ ਰੋਟੀ ਬਣਾਉਣੀ। ਕਈ ਵਾਰੀ ਜੇ ਐਂ ਹੋਣਾ ਵੀ ਚੱਲ ਬਜ਼ੁਰਗ ਆ ਪਾਪੇ ਹੁਣੇ ਹੈ ਨਾ, ਰੋਟੀ ਰੂਟੀ ਵੀ ਦਵਾਈ ਬੂਟੀ ਲੈਣੀ ਹੁੰਦੀ ਆ, ਕਾਹਲੀ ਕਾਹਲੀ ਮੈਂ ਇਹਨਾਂ ਦੀਆਂ ਰੋਟੀਆਂ ਪਕਾ ਕੇ ਇਹਨਾਂ ਨੂੰ ਫੜਾ ਕੇ ਅਤੇ ਆਪਦੀ ਬਾਅਦ 'ਚ ਬਣਾਉਣੀ ਉਦੋਂ ਬਾਅਦ। ਅਤੇ ਐਂ ਹੁੰਦਾ ਛੋਟੇ ਬੱਚੇ ਦਾ ਬਸ ਇੱਕ ਗਰਮੀ ਹੋਰ ਆ, ਗਾਹਾਂ ਨੂੰ ਤਾਂ ਡਰ ਹੈ। ਅਤੇ ਤਾਂ ਕਰਕੇ ਅਸੀਂ ਹੈਲਪਰ ਭੈਣ, ਅਤੇ ਹੈਲਪਰ ਭੈਣ ਸਾਡੀ ਕਦੇ ਸੁਬਾਹ ਆ ਜਾਂਦੀ, ਕਦੇ ਸ਼ਾਮ ਨੂੰ ਆ ਜਾਂਦੀ ਆ। ਹੁਣ ਸ਼ਾਮ ਦੇ ਟਾਈਮ ਸੁੰਬਰਨ ਵਾਲਾ ਕੰਮ ਤਾਂ ਹੁੰਦਾ ਨਹੀਂ ਜੀ, ਇਕੱਲਾ ਬਸ ਗੋਹਾ ਗੋਹਾ ਚੱਕ ਜਾਂਦੇ ਹੈਗੇ। ਗੋਹਾ ਵੀ ਸਾਡੇ ਹੈ ਤਾਂ ਦੋ ਪਸ਼ੂ ਆ, ਦੋ ਹੀ ਬੱਠਲ ਹੁੰਦੇ ਹੈਗੇ। ਅਤੇ ਪਰ ਐਂ ਆ ਵੀ ਕਈ ਵਾਰੀ ਬੱਚਾ ਵੀਰ ਜੇ ਤਾਂ ਕੁਛ ਵੀ ਨਹੀਂ ਹੁੰਦਾ, ਫਿਰ ਸਾਰਾ ਕੰਮ ਹੀ ਰਹਿ ਜਾਂਦਾ ਗਾ। ਤਾਂ ਕਰਕੇ ਫਿਰ ਅਸੀਂ ਹਾਊਸ ਹੈਲਪ ਰੱਖੀ ਹੋਈ ਸੀ, ਹੈਲਪਰ ਭੈਣ, ਵੀ ਚੱਲ ਜਿੰਨਾ ਕੁ ਹੋਇਆ ਕਰੂਗਾ ਕਰਾ ਜਾਇਆ ਕਰੂਗੀ। ਕਈ ਵਾਰੀ ਵੱਧ ਵੀ ਕਰਾਉਣਾ ਪੈਂਦਾ, ਐਵੇਂ ਕਹਿ ਦਈਏ। ਚਲੋ ਜੀ, ਆਪਾਂ ਠਹਿਰ ਕੇ ਗੱਲ ਕਰਦੇ ਆਂਗੇ। ਮੈਂ ਲਓ ਜੀ, ਸਬਜ਼ੀ ਆਪਣੀ ਲਗਭਗ ਤਿਆਰ ਵਾਂਗੂ ਹੈਗੀ। ਮੈਂ ਜਦੋਂ ਕਿਤੇ ਇਹੋ ਜਿਹੀ ਸੁੱਕੀ ਸਬਜ਼ੀ ਬਣਾਵਾਂ, ਮੈਂ ਸਲੋਅ ਤੇ ਕਰ ਦਿੰਦੀ ਹਾਂ, ਹਲਕਾ ਜਿਹਾ ਲੂਣ ਪਾ ਕੇ ਸਬਜ਼ੀ ਨੂੰ, ਤੇ ਕੇਰਾਂ ਸਲੋਅ ਤੇ ਕਰਕੇ ਰੱਖ ਦਈਦਾ ਗਾ। ਤੇ ਸਬਜ਼ੀ ਨਾਲ ਤਾਂ ਗਲਦੀ ਬਹੁਤ ਛੇਤੀ ਆ, ਬਣਦੀ ਵਧੀਆ ਹੈਗੀ। ਤੇ ਜਦੋਂ ਅੱਧੋ ਵੱਧ ਬਣ ਜਾਂਦੀ ਹੈ, ਫਿਰ ਵਿੱਚ ਹਲਦੀ ਤੇ ਲੂਣ ਮਿਰਚਾਂ ਪਾ ਦਿੰਦੀ ਹਾਂ ਸੱਚ, ਫਿਰ ਨਾ ਤਾਂ ਥੱਲੇ ਨਹੀਂ ਲੱਗਦੀ ਹੈਗੀ ਸਬਜ਼ੀ, ਕਿਉਂਕਿ ਮਸਾਲੇ ਹੀ ਜ਼ਿਆਦਾ ਥੱਲੇ ਲਾਉਂਦੇ, ਇਕੱਲੇ ਲੂਣ ਨਾਲ ਥੱਲੇ ਨਹੀਂ ਲੱਗਦੀ ਸਬਜ਼ੀ। ਸਲੋਅ ਤੇ ਕਰਕੇ ਬਣ ਜਾਂਦੀ ਹੈ ਵਧੀਆ। ਬਸ ਥੋੜ੍ਹਾ ਜਿਹਾ ਸੇਕ ਲਵਾ ਕੇ ਇਹਦੇ 'ਚ ਪਾ ਦਿਆਂਗੇ ਦੁੱਧ ਤੇ ਸਬਜ਼ੀ ਆਪਣੀ ਤਿਆਰ ਹੈ ਜੀ। ਤੇ ਆ ਗਿਆ ਜੀ ਆਪਣਾ ਪ੍ਰਵੀਰ। ਪ੍ਰਵੀਰ, ਆ ਕੀ ਰੋੜੀਆਂ ਚੱਕੀ ਫਿਰਦਾ ਹੈ? ਉਹ ਪ੍ਰਵੀਰ, ਨੋ।
ਇਹਦੇ ਆਈ ਆ ਜੀ ਕੰਮ, ਰੋੜੀਆਂ ਚੱਕ ਲਿਆ ਬਾਹਰੋਂ, ਕਦੇ ਕੁਛ ਲਿਆ ਕੇ ਧਰਤਾ, ਕਦੇ ਕੁਛ ਲਿਆ ਕੇ ਧਰਤਾ। ਲਓ ਜੀ, ਸਬਜ਼ੀ ਆਪਣੀ ਬਣ ਗਈ ਹੈਗੀ। ਉਹ ਸੀਗੀਆਂ ਤਾਂ ਹਰੀਆਂ ਮਿਰਚਾਂ ਵੀ ਸੀਗੀਆਂ, ਆਪਣੇ ਬੂਟੇ ਤੇ ਲੱਗੀਆਂ ਹੋਈਆਂ ਸੀ। ਫਿਰ ਮੈਂ ਸੋਚਿਆ ਵੀ ਹਰੀਆਂ ਮਿਰਚਾਂ ਤੜਕੇ ਜੇ ਅਮਰਤੀ ਬਣਾਈ ਤਾਂ ਉਹਦੇ 'ਚ ਪਾ ਦਿਆਂਗੇ। ਗੰਢਿਆਂ ਦੀ ਹੋਈ ਜਾਂ ਆਲੂਆਂ ਦੀ ਹੋਈ, ਕੱਲਿਆਂ ਦੀ, ਉਬਲਿਆਂ ਦੀ ਸਾਡੇ ਬਹੁਤ ਪਸੰਦ ਕਰਦੇ ਹੈਗੇ। ਤੇ ਮੈਨੂੰ ਪਤਾ ਸ਼ਾਮ ਸ਼ਾਮ ਦਾ ਹੀ ਸਰੂ ਸਾਡਾ, ਸੁਬਾਹ ਦੇਖਾਂਗੇ ਫਿਰ ਅਮਰਤੀ ਬਣਾ ਲਾਂਗੇ। ਤਾਂ ਕਰਕੇ ਫਿਰ ਮੈਂ ਹਰੀਆਂ ਮਿਰਚਾਂ ਵਿੱਚ ਨਹੀਂ ਪਾਈਆਂ, ਮੈਂ ਚਲੋ ਹਰੀਆਂ ਮਿਰਚਾਂ ਉਹਦੇ 'ਚ ਪਾ ਲਾਂਗੇ। ਚਲੋ ਜੀ, ਲਓ ਜੀ, ਸੇਵੀਆਂ ਬਣਾਉਣ ਲਈ ਦੁੱਧ ਮੈਂ ਰੱਖਤਾ ਤੇ ਆ ਰਹੀਆਂ ਸੇਵੀਆਂ। ਸੇਵੀਆਂ ਮੈਂ ਇੱਕ ਵੀਡੀਓ 'ਚ ਪਹਿਲਾਂ ਵੀ ਦੱਸਿਆ ਸੀਗਾ, ਗੁੜ ਵਾਲੀਆਂ ਸੇਵੀਆਂ। ਇਹ ਅਸੀਂ ਸੇਵੀਆਂ ਜਿਹੜੀਆਂ ਘਰੇ ਵਟਾਈਆਂ ਹੋਈਆਂ ਨੇ ਆਪਦੇ ਸਮਾਨ ਦੀਆਂ। ਚਲੋ ਜੀ, ਪਰਵੀਰ ਫੇਰ ਆ ਗਿਆ। ਹਾਂਜੀ ਪੁੱਤਰ ਦੱਸੋ। ਆਈ ਆਈ ਬਸ। ਪਰਵੀਰ ਨੂੰ ਮੈਂ ਫੇਰ ਥੱਲੇ ਛੱਡ ਆਉਣੀ ਆ, ਉਹ ਫੇਰ ਉੱਤੇ ਆ ਜਾਂਦਾ। ਮੈਂ ਫੇਰ ਥੱਲੇ ਛੱਡ ਆਉਣੀ ਆ, ਉਹ ਫੇਰ ਉੱਤੇ ਆ ਜਾਂਦਾ। ਇੱਥੇ ਬਸ ਕਦੇ ਕੁਛ ਖਾਣ ਨੂੰ ਚੱਕ ਲਿਆ, ਕਦੇ ਕਿਵੇਂ ਕੋਈ ਚੀਜ਼ ਚੱਕ ਲਈ, ਕਦੇ ਕੋਈ ਚੀਜ਼ ਸਿੱਟਤੀ ਜਾਂ ਬਾਹਰੋਂ ਲਿਆ ਕੇ ਧਰ ਦਿੰਦਾ ਗਾ। ਬਸ ਆਈ ਆ ਜੀ ਬੱਚੇ ਨਾਲ। ਮੈਨੂੰ ਐਂ ਛੇਤੀ ਛੇਤੀ ਕੰਮ ਹੋ ਜੇ, ਫਿਰ ਉਧਰੋਂ ਸ਼ਾਮ ਹੋ ਜਾਂਦੀ ਆ, ਬਾਹਰ ਨਹੀਂ ਰੱਖ ਸਕਦੇ ਬੱਚੇ ਨੂੰ ਕਿਉਂਕਿ ਮੱਛਰ ਹੋ ਜਾਂਦਾ ਤੇ ਅੰਦਰ ਲਿਜਾਣਾ ਪੈਂਦਾ। ਫਿਰ ਜਿੰਨੀ ਛੇਤੀ ਕੰਮ ਹੋ ਜੇ ਉਨਾ ਹੀ ਚੰਗਾ ਹੈਗਾ। ਤੇ ਸੇਵੀਆਂ ਅੱਜ ਬਣਾਵਾਂਗੇ ਜੀ ਕਸਟਰਡ ਪਾ ਕੇ। ਬੱਚੇ ਕਈ ਦਿਨਾਂ ਤੋਂ ਕਸਟਰਡ ਦੀ ਡਿਮਾਂਡ ਕਰ ਰਹੇ ਸੀ, ਕਹਿੰਦੇ ਮੰਮੀ ਕਸਟਰਡ ਬਣਾ ਕੇ ਦਿਓ, ਬਸ ਟਾਈਮ ਜਿਹਾ ਹੀ ਨਹੀਂ ਲੱਗਦਾ ਸੀਗਾ। ਮੈਂ ਸੋਚਿਆ ਵੀ ਅੱਜ ਸੇਵੀਆਂ 'ਚ ਹੀ ਪਾ ਦਿੰਦੀ ਹਾਂ, ਨਾਲੇ ਸੇਵੀਆਂ ਬਣ ਜਾਣਗੀਆਂ, ਨਾਲੇ ਕਸਟਰਡ ਵਾਲੀਆਂ ਸੇਵੀਆਂ ਹਨਾ, ਚਲੋ ਕੁਛ ਨਵੀਂ ਚੀਜ਼ ਬਣ ਜੂਗੀ। ਤੇ ਬਾਕੀ ਸਾਰਿਆਂ ਨੂੰ ਰੱਬ ਤੰਦਰੁਸਤੀ ਬਖਸ਼ੇ। ਪਤਾ ਨਹੀਂ ਕਿ ਮਨ 'ਚ ਉਹੀ ਖਿਆਲ ਜਿਹਾ ਆਈ ਜਾਂਦਾ ਬਸ ਵੀ ਭੈਣ ਠੀਕ ਹੋ ਜੇ, ਕਿਉਂਕਿ ਐਡੀ ਵੱਡੀ ਬਜ਼ੁਰਗ ਵੀ ਨਹੀਂ ਹੈਗੇ, ਬਾਹਲੇ ਉਮਰ ਨਹੀਂ ਹੈਗੀ ਹਜੇ ਇੰਨੀ। ਤੇ ਬਾਕੀ ਜੋ ਦੁੱਖ ਸੁੱਖ ਆਪਣੇ ਕਰਮਾਂ 'ਚ ਲਿਖਿਆ ਹੁੰਦਾ ਨਾ, ਉਹ ਆ ਕੇ ਰਹਿੰਦਾ ਗਾ। ਤੇ ਬਸ ਵਾਹਿਗੁਰੂ ਅੱਗੇ ਇੱਕੋ ਅਰਦਾਸ ਆ ਜੀ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ਣ ਤੇ ਠੀਕ ਠਾਕ ਹੋ ਕੇ ਆਪਦਾ ਘਰੇ ਆ ਜਾਣ। ਬਸ ਦੁੱਧ ਮੈਂ ਗਰਮ ਹੋਣਾ ਰੱਖ ਦਿੱਤਾ ਗਾ, ਵਿੱਚ ਪਾ ਦਿਆਂਗੇ ਆਪਾਂ ਜਦੋਂ ਉਬਾਲੇ ਤੇ ਆ ਗਿਆ ਜਾਂ ਉਬਾਲ ਆ ਗਿਆ ਉਦੋਂ ਪਾ ਦਿਆਂਗੇ ਸੇਵੀਆਂ। ਤੇ ਸੇਵੀਆਂ ਬਸ ਸਾਡੀਆਂ ਪੰਜ ਸੱਤ ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੀਆਂ ਨੇ, ਕਿਉਂਕਿ ਘਰੇ ਮੈਦੇ ਦੀਆਂ ਤੇ ਬਣਾਈਆਂ ਹੋਈਆਂ ਸੂਜੀ ਦੀਆਂ, ਵਿੱਚ ਥੋੜ੍ਹਾ ਜਿਹਾ ਆਟਾ ਪਾਇਆ ਹੋਇਆ ਹੈਗਾ। ਤੇ ਉਦੋਂ ਬਾਅਦ ਆਪਾਂ ਪਾ ਦਿਆਂਗੇ ਕਸਟਰਡ ਘੋਲ ਕੇ, ਦੁੱਧ ਅਲੱਗ ਰੱਖਿਆ ਹੋਇਆ ਮੇਰਾ ਉਹ। ਤੇ ਸੇਵੀਆਂ ਆਪਾਂ ਬਣ ਚਲੋ ਜੀ, ਇਸ ਤੋਂ ਬਾਅਦ ਕੰਮਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਕੁਵੇਲਾ ਹੋ ਜਾਂਦਾ ਗਾ। ਉਹ ਆਥਣ ਵੇਲੇ ਹਵਾ ਚੱਲ ਰਹੀ ਹੈ ਵਧੀਆ ਤੇ ਗਰਮੀ ਇਸ ਵੇਲੇ ਘੱਟ ਜਾਂਦੀ ਹੈਗੀ ਤੇ ਅਸੀਂ ਇੱਥੇ ਹੀ ਹੁੰਦੇ ਹਾਂ ਬਾਹਰ। ਤੇ ਆਪਾਂ ਨੂੰ ਐਂ ਹੁੰਦਾ ਵੀ ਬੱਚੇ ਦਾ ਵੀ ਔਖਾ ਹੋ ਜਾਂਦਾ ਨਾ, ਮੱਛਰ ਚ ਅੰਦਰ ਲੈ ਕੇ ਜਾਣਾ ਹੁੰਦਾ ਟਾਈਮ ਨਾਲ। ਤੇ ਮੈਂ ਨਿਬੇੜਦੀ ਹਾਂ ਕੰਮ ਛੇਤੀ ਛੇਤੀ, ਬਣਾਉਣੇ ਆ ਰੋਟੀ ਪਾਣੀ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਚੈਨਲ ਤੇ ਨਵੇਂ ਆਏ ਹੋ। ਤੇ ਜਿਹੜੇ ਪਹਿਲਾਂ ਤੋਂ ਸਾਡੇ ਨਾਲ ਜੁੜੇ ਹੋਏ ਆ ਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਪੋਰਟ ਕਰਨ ਲਈ। ਸੋ ਮਿਲਦੇ ਹਾਂ ਸਵੇਰੇ ਇੱਕ ਵਧੀਆ ਵਲੌਗ ਦੇ ਨਾਲ, ਜਿਹੜਾ ਸ਼ਾਇਦ ਸਮੇਂ ਤੇ ਸਟਾਰਟ ਹੋ ਸਕੇ। ਤੇ ਐਂਡ ਤੱਕ ਜੁੜੇ ਰਹਿਣ ਲਈ ਧੰਨਵਾਦ ਜੀ। ਬਾਏ।